ਤੇ ਬਾਹਰ ਬਵਾਂ ਘੜੀ, ਗਰਮੀ ਬੜੀ ਹੈ। ਮੰਜੀ ਮੈਂ ਡਾਹ ਕੇ ਗਈ, ਉੱਧਰ ਫੱਬ ਕੇ ਬਹਿ ਗਈ।
ਕਿੱਥੋਂ ਆਈ ਆ?
ਅੰਦਰੋਂ ਆਈ ਮੰਮੀ, ਹੋਰ ਕਿੱਥੋਂ ਆਉਣਾ ਮੈਂ?
ਕੀ ਬਣਾਇਆ ਅੱਜ?
ਕੱਦੂ ਬਣਾਏ, ਹੋਰ ਕੀ ਬਣਾਉਣਾ?
ਹਾਏ ਹਾਏ, ਅੱਗ ਲੱਗੇ ਕੱਦੂਆਂ ਨੂੰ। ਕੁੜੀ ਵਿਚਾਰੀ ਆਈ, ਮਾਸਾ ਕਿਤੇ ਇੰਨਾ ਪਨੀਰ ਹੀ ਪਟਾ ਲੈਂਦੀ, ਦੁੱਧ ਤੇ ਪਨੀਰ ਬਣਾ ਲੈਂਦੀ।
ਮਾਤਾ, ਗਰਮੀ ਇੰਨੀ ਆ ਤੇ ਮੈਂ ਕਿੱਦਾਂ ਬਣਾਵਾਂ ਪਨੀਰ?
ਲੈ ਦੱਸ, ਕੱਦੂ ਵੀ ਬਣਾਇਆ ਹੀ ਆ, ਉਹ ਤੂੰ ਕਿਤੇ ਹੈ ਵੀ ਕਿਤੇ ਅੰਤਰਾ ਬਾਹਰ ਸ਼ਿਮਲੇ ਚ ਰਹਿ ਕੇ ਬਣਾ ਕੇ ਆਈ ਆ। ਇੱਥੇ ਬੰਦਾ ਮਾਸਾ ਨਿਆਣੀ ਵਿਚਾਰੀ ਆਈ, ਨਾਲ ਭੋਰਾ ਭਰ ਮੁੰਡਾ ਆਇਆ ਵਾ, ਇੰਨਾ ਕੁ ਬੰਦਾ ਪਨੀਰ ਫਟਾ ਲੈਂਦਾ।
ਇੰਨੇ ਕੁ ਨਾਲ ਮਾਤਾ ਸਰੂ? ਤੁਹਾਨੂੰ ਪਤਾ ਵੀ ਹੱਛੂ ਵੀ ਮੰਗਦੀ ਤੇ ਨਿਆਣੇ ਵੀ ਆਂਦੇ ਅਸੀਂ ਵੀ ਖਾਣਾ, ਇੰਨੇ ਕੁ ਨਾਲ ਕੀ ਸਰੂ? ਫਿਰ ਦੁੱਧ ਘੁੱਟ ਹੋਰ ਜ਼ਿਆਦਾ ਹੋਵੇ ਤੇ ਫੇਰ ਹੀ ਬਣਾਵਾਂ ਨਾ ਸਾਰਿਆਂ ਜੋਗਾ।
ਤੇ ਤੂੰ ਮੂੰਹ ਤੇ ਨਾਲ ਹੈਗਾ ਨਾ, ਤੂੰ ਮੈਨੂੰ ਕਹਿ ਤੇ ਮੈਂ ਕਿਲੋ ਦੁੱਧ ਉਧਰੋਂ ਫੜ ਲਿਆਵਾਂ ਹੋਰ। ਦੱਸਣ ਦਾ ਤਾਂ ਫਰਜ਼ ਬਣਦਾ ਨਾ, ਅੰਤਰੇ ਸਿਰੇ ਨੇ ਕਿ
ਚੱਲ ਅੱਜ ਕੋਈ ਨਹੀਂ, ਕੱਦੂ ਖਾ ਲਓ, ਸਵੇਰੇ ਪਨੀਰ ਬਣਾ ਲਾਂਗੇ, ਜ਼ਰੂਰੀ ਥੋੜੀ ਪਨੀਰ ਘਰੇ ਖਾਂਦੇ ਹੀ ਹੋਣਗੇ।
ਲੈ, ਖਾਂਦੇ ਹੀ ਹੋਣਗੇ।
ਮੇਰਾ ਸਰੀਰ ਜਿਹਾ ਨਹੀਂ ਠੀਕ, ਮੇਰੇ ਤੋਂ ਜ਼ਿਆਦਾ ਨਹੀਂ ਹੁੰਦਾ।
ਉਦਾਂ ਹੀ ਮੇਰੀ ਧੀ ਆਉਂਦੀ, ਉਦੋਂ ਤੇਰਾ ਸਰੀਰ ਹੀ ਨਹੀਂ ਠੀਕ ਹੁੰਦਾ, ਅੱਗੇ ਪਿੱਛੇ ਘੋੜੇ ਭਲੀ ਰਹਿੰਦੀ ਏ। ਹੁਣ ਕੁੜੀ ਆ ਜਾਂਦੀ ਤੇ ਤੇਰਾ ਉਦੋਂ ਸਰੀਰ ਢਿੱਲਾ ਮੱਠਾ ਹੋ ਜਾਂਦਾ।
ਮਾਤਾ, ਚੰਗੀ ਭਲੀ ਆਪੇ ਘੜੀ ਰੈਸਟ ਹੋ ਜੇ ਸਰੀਰ ਨੂੰ, ਤੇ ਚੰਗੀ ਭਲੀ ਮੈਂ ਆਪੇ
ਨਹੀਂ, ਰੈਸਟ ਨੂੰ ਕੀ ਤੈਨੂੰ ਔਂਤਰਾ ਕਿਤੇ ਸੂਲੀ ਤੇ ਟੰਗਿਆ ਸਾਰੀ ਦੁਪਹਿਰ ਸੁੱਤੀ ਰਹੀ ਨਿਆਣੀ।
ਬਸ ਕਰੋ ਹੁਣ ਦੁਪਹਿਰੇ ਜਿਹੜੀ ਕਿੰਨੀ ਕੁ ਘੰਟਾ ਇੱਕ ਪਈ ਹੈ, ਪਹਿਲਾਂ ਚਾਹ ਬਣਾਓ ਕਰਨੀ, ਨਿੱਕੀ ਨਿੱਕੀ ਗੱਲ ਤੇ ਆਵਾਜ਼ਾਂ, ਫਿਰ ਤੁਸੀਂ ਲੋਬੀ 'ਚ ਕੁੜ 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 ਜੋਣ ਲੱਗੀਆਂ ਮਾਵਾਂ ਧੀਆਂ ਲਾਉਂਦੀਆਂ।
ਭੈਣਾ, ਇਹ ਤੇ ਆਪ ਸੌਂ ਗਈਆਂ ਹਾਂ, ਕੁੜੀ ਨੂੰ ਵਿਚਾਰੀ ਨੂੰ ਮੈਂ ਪਰੌਂਠੀ ਲਾਹ ਕੇ ਦਿੱਤੀ, ਮੁੰਡਾ ਭੁੱਖ ਭੁੱਖ ਕਰੇ, ਉਹਨੂੰ ਲਾਹ ਕੇ ਦਿੱਤੀ।
ਮੈਨੂੰ ਤੇ ਕਿੰਨਾ ਚਿਰ ਅੰਦਰ ਆਵਾਜ਼ ਆਉਂਦੀ ਰਹੀ, ਕਿਤੇ ਨੀਂਦ ਨਹੀਂ ਆਈ।
ਜਾ ਕੋਈ ਹਜੇ ਬਥੇਰਾ ਦਿਨ ਪਿਆ, ਲਿਆ ਮੈਂ ਗੰਢਾ ਚੀਰਦਾ ਤੇ ਪਨੀਰ ਫਟਾ ਦੇ ਮਾਸਾ, ਨਿਆਣਾ ਵਿਚਾਰਾ, ਉਹਨੇ ਕੱਦੂ ਨਹੀਂ ਖਾਣਾ। ਨਿਆਣੇ ਤੈਨੂੰ ਪਤਾ ਅੱਜ ਕੱਲ ਕੱਦੂ ਪਸੰਦ ਕਰਦੇ ਆ।
ਕਿ ਮਾਤਾ ਘੜੀ ਸਾਹ ਵੀ ਲੈ ਲੈਂਦੇ ਕਰ, ਮੇਰੇ 'ਚ ਵੀ ਜਾਨ ਵਾ, ਮੈਂ ਕਿਤੇ ਲੋਹੇ ਦੀ ਥੋੜੀ ਬਣੀ ਹੈ। ਜੇ ਤੁਸੀਂ ਆਪ ਉੱਥੇ ਬਣਾ ਕੇ ਦੋ ਗੰਢੇ ਚੀਰ ਕੇ ਬਣਾ ਵੀ ਲਓਗੇ, ਬਾਅਦ ਚ ਆਖਣਾ ਇਹ 'ਚ ਲੂਣ ਘੱਟ, ਇਹ 'ਚ ਮਿਰਚ ਜ਼ਿਆਦਾ।
ਅੱਗੇ ਤਾਂ ਨਹੀਂ ਤੈਨੂੰ ਕਦੀ ਕਿਹਾ ਲੂਣ ਮਿਰਚ ਘੱਟ।
24 ਘੰਟੇ ਨੋਕਾ ਟੋਕੀ ਲਾ ਹੀ ਰੱਖਦੇ, ਜਦੋਂ ਉਹਨੇ ਆਉਣਾ ਜ਼ਿਆਦਾਤਰ ਉਦੋਂ ਕਿ ਹੁਣ ਪਤਾ ਨਹੀਂ ਇਹਦੇ ਵਿੱਚ ਆਹ ਘੱਟ ਪਾਤਾ, ਉਹ ਘੱਟ ਪਾਤਾ। ਮੈਂ ਕਿਤੇ ਇੱਕ ਤੇ ਧਰ ਕੇ ਖਾਣਾ, ਮੇਰੇ ਲਈ ਜੋ ਮਰਜ਼ੀ ਬਣਾਈ ਜਾਓ, ਹੋਰ ਦੋ ਚਾਰ ਚੀਜ਼ਾਂ ਨਾਲ ਬਣਾ ਲਓ।
ਜਾ ਬਹੁਤੀਆਂ ਗੱਲਾਂ ਨਾ ਕਰ, ਗੰਢੇ ਫੜਾ ਮੈਨੂੰ ਦੋ ਤੇ ਦੋ ਤੇ ਪਨੀਰ ਫਟਾ। ਮੈਂ ਉਹਨਾਂ ਕਿੰਨੇ ਗੁਆਂਢੀਆਂ ਘਰੋਂ ਕਿਲੋ ਦੁੱਧ ਲੈ ਕੇ ਆਉਣੀ, ਫੜਾ ਗੰਢੇ ਚੀਰ।
ਸਭ ਤੋਂ ਵੱਡੀ ਗੱਲ ਮਾਤਾ ਤੂੰ ਇਹ ਕਹਿ ਕਿ ਤੈਨੂੰ ਮੈਂ ਬਹਿਣ ਸੜਨ ਨਹੀਂ ਦੇਣਾ। ਕਿਤੇ ਘੜੀ ਮੰਜੀ ਤੇ ਮੰਜੀ ਡਾਹ ਕੇ ਗਈ ਤੇ ਆ ਫੱਬ ਕੇ ਬਹਿ ਗਏ, ਜੇ ਕਿਤੇ ਜੇ ਹੁਣ ਬਹਿ ਹੀ ਗਈ ਆ ਤੇ ਤੁਸੀਂ ਮੇਰੀ ਆਂਦਰਾ ਹੀ ਲੁਈ ਜਾਂਦੇ, ਉਧਰ ਨੂੰ ਹੋ ਜਾ, ਉਧਰ ਨੂੰ ਹੋ ਜਾ, ਵੀ ਬਹਿ ਨਾ ਜਾਵੇ ਕਿਤੇ। ਕਦੋਂ ਦੀ ਮਾਤਾ।
ਜ਼ਬਾਨ ਲੱਗੀ ਕੁੱਤੇ ਵਾਂਗੂ ਭੌਂਕਦੀ। ਜਦੋਂ ਕੁੜੀ ਮੇਰੀ ਆ ਜਾਂਦੀ, ਉਦੋਂ ਹੀ ਇਹਨੂੰ ਬਿਮਾਰੀ ਪੈਂਦੀ। ਜਦੋਂ ਨਿਆਣੀ ਵਿਚਾਰੀ ਆ ਜਾਂਦੀ, ਉਦੋਂ ਹੀ ਇਹਨੂੰ ਬਿਮਾਰੀ ਪੈਂਦੀ। ਦੱਸ ਨਿਆਣੀ ਨੇ ਜੇ ਇੱਥੇ ਨਾ ਆਵੇ ਤੇ ਕਿੱਥੇ ਜਾਵੇ? ਇਹਨੇ ਕੁੜੀ ਚੱਲ ਜਾਂਦੀ ਨਾ, ਇਹਨੂੰ ਵੀ ਮੈਂ ਕੱਢ ਦੇਣਾ ਵੀ ਲੈ ਮਹੀਨਾ 2 ਮਹੀਨੇ ਤੇ ਤੂੰ ਲਾ ਆ ਰੀਝ ਜਿਹੜੀ ਲਾਉਣੀ ਪੇਕੇ, ਜਿਹੜਾ ਦਰੇਵਾਂ ਤੈਨੂੰ ਚੜ੍ਹਿਆ ਨਾ, ਲਾ ਆ 2 ਮਹੀਨੇ ਰਹਿ ਕੇ। ਮੈਂ ਫੋਨ ਨਹੀਂ ਕਰਨਾ, ਨਾ ਮੈਂ ਇਹਨੂੰ ਮੁੰਡੇ ਨੂੰ ਕਹਿਣਾ ਈ ਇਹਨੂੰ ਲੈ ਕੇ ਆਵੀਂ। ੜਿੰਗਦੀ ਜਿੰਨਾ ਚਿਰ ਆਪ ਨਾ ਨਾ ਆਈ, ਵੇਖੀਂ, ਓਨਾ ਚਿਰ ਲਿਆਉਣੀ ਨਹੀਂ ਮੈਂ ਵੀ। ਕੋਈ ਨਹੀਂ, ਮੈਂ ਇੱਥੇ ਕੰਮ ਵਾਲੀ ਰੱਖ ਕੇ ਮਾੜਾ ਚੰਗਾ ਸਾਰ ਲੂੰਗੀ ਮੈਂ। ਪਹਿਲਾਂ ਇਹਦਾ ਮੈਂ ਦਰੇਵਾਂ ਲਾਹੁਣਾ, ਇਹਨੂੰ ਪੇਕੇ ਘਲਾਉਣਾ।
ਹਾਂ, ਸੌਂ ਗਿਆ ਵਾ?
ਹਾਂਜੀ, ਹੁਣੇ ਉੱਠੀ ਹਾਂ। ਮੁੰਡਾ ਕਿੱਥੇ ਗਿਆ?
ਇੱਥੇ ਨਿਆਣਿਆਂ ਨਾਲ ਹੀ ਬਾਹਰ ਖੇਡਦਾ ਪਿਆ, ਅੱਗੇ ਆਇਆ, ਕਹਿੰਦਾ ਭੁੱਖ ਲੱਗੀ ਆ ਤੇ ਦਿੱਤਾ ਹੀ ਮੈਂ ਚਾਕਲੇਟ ਜਿਹੀ।
ਧਿਆਨ ਰੱਖਣਾ ਸੀ।
ਨਹੀਂ, ਕੋਈ ਨਹੀਂ, ਬਾਹਰ ਨਹੀਂ, ਕੋਈ ਨਹੀਂ ਆਇਆ ਫੋਨ ਤੇ।
ਫੋਨ ਤਾਂ ਨਹੀਂ ਆਇਆ ਮੇਰੇ ਫੋਨ ਤੇ ਕੋਈ? ਅੱਛਾ, ਕਰਕੇ ਪੁੱਛਦੀ ਹਾਂ ਮੈਂ ਕੁੜੀ ਦਾ ਕੀ ਕਰਨ ਡਈ। ਹੋਰ ਸਬਜ਼ੀ ਧਰ ਲਈ ਜੇ?
ਸਬਜ਼ੀ ਧਰ ਲਈ, ਗੰਦੇ ਕੱਦੂ ਧਰ ਕੇ ਤੇ ਬੈਠੀ।
ਲੈ, ਕੱਦੂ ਤੇ ਸਾਡੇ ਉੱਥੇ ਵਾਰਾ ਤੁਰੇ ਫਿਰਦੇ। ਕੱਦੂ ਨੂੰ ਕੌਣ ਮੂੰਹ ਲਾਉਂਦਾ ਅੱਜ?
ਮੈਂ ਤਾਂ ਕਿਹਾ ਨਿਆਣੇ ਅੱਜ ਕੱਲ੍ਹ ਕੱਦੂ ਕਿੱਥੇ ਖਾਂਦੇ ਆ, ਵੀ ਨਿਆ ਕੱਦੂ ਨੀ ਨਾ ਮਾਸਾ ਪਨੀਰ ਪਟਾਲਾ ਤੇ ਆਹ ਖਰਾਬੀਆਂ ਗੱਲਾਂ ਕਰ ਕਰਕੇ ਤੇ ਰੌਲਾ ਪਾ ਕੇ ਤੇ ਉੱਠ ਕੇ ਤੇ ਉਹ ਗਈ।
ਨਹੀਂ ਨਹੀਂ, ਕੱਦੂ ਕੱਦੂ ਨਹੀਂ ਅਸੀਂ ਖਾਣੇ, ਨਾ ਹੀ ਮੇਰਾ ਮੁੰਡਾ ਕੱਦੂ ਖਾਂਦਾ। ਹੋਰ ਕੋਈ ਚੱਜ ਦੀ ਸਬਜ਼ੀ ਧਰੋ। ਪ੍ਰਾਹੁਣੀ ਆਈ ਆ ਕਿਤੇ,
ਆਪੇ ਬਣਾਊਗੀ ਪਨੀਰ, ਇਹਨੂੰ ਮੈਂ ਕਿਹਾ ਵਾ ਪਨੀਰ ਬਣਾ, ਆਪੇ ਬਣਾਊਗੀ। ਹੋਰ ਸੱਸ ਸੁੱਸ ਆਪਾਂ ਤੇ ਬੈਠੀਆਂ ਹੀ ਨਹੀਂ, ਗੱਲਾਂ ਹੀ ਨਹੀਂ ਕੀਤੀਆਂ। ਸੱਸ ਸੱਸ ਵਾਹਵਾ ਰਹਿੰਦੀ?
ਹਾਂਜੀ, ਵਧੀਆ ਤੁਰੀ ਫਿਰਦੀ, ਕੰਮ ਕੁਮ ਲਈ ਫਿਰਦੀ ਸਾਰਾ।
ਕੰਮ ਕਰਦੀ ਸਾਰਾ?
ਕਰਾ ਦਿੰਦੀ, ਜਦੋਂ ਕਵਾਂ ਫਿਰ ਕਰ ਦਿੰਦੀ, ਨਹੀਂ ਤਾਂ ਉਦਾਂ ਵੀ ਬੈਠੀ ਰਹਿੰਦੀ।
ਆਇਆ ਕਰ ਕੰਮ ਕੁਮ ਕਰਨ ਚੰਗਾ, ਐਵੇਂ ਤੂੰ ਆਪ ਨਾ ਖੱਪਦੀ ਰਿਹਾ ਕਰ, ਤੇਰੇ ਨਿੱਕੇ ਨਿੱਕੇ ਨਿਆਣੇ, ਉਹ ਵੀ ਅਕਤਰ ਵੀ ਸਾਂਭਣੇ ਹੁੰਦੇ, ਪੜ੍ਹਾਉਣੇ ਕਰਨੇ ਹੁੰਦੇ ਆ।
ਮੰਮੀ, ਮੈਂ ਤਾਂ ਦਊਂਗੀ, ਰੋਟੀਆਂ ਵੀ ਲਾਉਂਦੀ ਦੋਵੇਂ ਟਾਈਮ। ਆਟਾ ਵੀ ਉਹ ਗੁੰਨਦੀ, ਮੈਂ ਆਖਦੀ ਨੀ ਮੈਂ ਨਿਆਣੇ ਪੜ੍ਹਾਉਣਾ। ਸਵੇਰੇ ਤੇ ਮੈਂ ਸਕੂਲੇ ਘੱਲਣਾ ਹੁੰਦਾ ਮੁੰਡੇ ਨੂੰ, ਤਿਆਰ ਤਿਉਰ ਕਰਨਾ ਹੁੰਦਾ, ਓਨੇ ਚਿਰ ਨੂੰ ਰੋਟੀਆਂ ਲਾਹੁਣ ਡਾਹ ਛੱਡਦੀ। ਤੇ ਸ਼ਾਮਾਂ ਨੂੰ ਫੇਰ ਡਾਹ ਛੱਡਦੀ ਕਿ ਮੈਂ ਨਿਆਣੇ ਪੜ੍ਹਾਉਣੇ।
ਤੈਨੂੰ ਸੁੱਖ ਹੋ ਜਾਂਦਾ ਹਨਾ, ਕੰਮ ਕਰ ਦਿੰਦੀ, ਰੋਟੀ ਪਾਣੀ ਪਕਾ ਦਿੰਦੀ ਆ। ਚੰਗਾ ਵਾ ਕਿ ਇਹ ਵੀ ਮੈਨੂੰ ਆਂਹਦੀ ਮੇਰੇ ਕੋਲੋਂ ਕਰ, ਚੱਲ ਮੈਂ ਪ੍ਰੀਤ ਕਰਦੀ ਆ ਕੰਮ, ਮੈਂ ਇਹ ਨਹੀਂ ਮੈਂ ਨਹੀਂ ਕੰਮ ਕਰਦੀ, ਜਿੰਨੇ ਜੋਗੀ ਮੈਂ ਕਰਦੀ, ਇਹ ਆਂਹਦੀ ਸਾਰਾ ਮੇਰੇ ਕੋਲ ਨਹੀਂ ਹੁੰਦਾ ਹੁਣ।
ਨਹੀਂ ਨਹੀਂ, ਜਿੰਨਾ ਤੁਹਾਡੇ ਕੋਲ ਹੁੰਦਾ ਓਨਾ ਕਰ ਲਿਆ।
ਤੂੰ ਹੁੰਦਾ ਸਭ ਸੱਸ ਦੇ ਗਲ ਪੈ ਜਾਂਦੀ ਜੇ ਨਹੀਂ ਕਰਦੀ।
ਆਹੋ, ਤੇ ਹੁਣ ਗਲ ਥੋੜੀ ਬੰਦੇ ਤੇ ਪੈ ਜਾਂਦੀ, ਜਿੰਨੇ ਜੋਗਾ ਕੋਈ ਹੈਗਾ ਓਨਾ ਕਰ ਲੈਂਦਾ।
ਹੋਰ ਚੱਲ।
ਕਰੀ ਜਾਓ, ਮੇਰੇ ਹੁੰਦੇ ਚੁੱਪ ਕਰ ਗਈਆਂ ਜੀ।
ਹੋਰ।
ਨਹੀਂ, ਕਰ ਲੋ, ਕਰ ਲੋ, ਤੇ ਹੁਣ ਕਿਉਂ ਚੁੱਪ ਕਰ ਗਈਆਂ ਜੀ? ਜਦੋਂ ਮੈਂ ਆ ਜਾਣੀ ਤਾਂ ਤੁਸੀਂ ਦੰਦਲਾਂ ਲੱਗ ਜਾਂਦੀਆਂ ਤੁਹਾਡੇ, ਜਿੰਦਰੇ ਲੱਗ ਜਾਂਦੇ, ਪਹਿਲਾਂ ਤੁਹਾਡੀ ਕੁੜ ਕੁੜ ਨਹੀਂ ਮੁੱਕਦੀ।
ਇਹ ਚੁਗਲੀਆਂ ਕਰਨੀਆਂ ਸਾਨੂੰ, ਹੋਰ ਕੋਈ ਗੱਲ ਨਹੀਂ।
ਮਾਂ ਦੀ ਸੌ ਗੱਲ ਹੁੰਦੀ, ਗੱਲ ਨਹੀਂ ਕਰ ਸਕਦੀ, ਤੇਰਾ ਡਰ।
ਦੁਪਹਿਰਾਂ ਤੇ ਆਹੀ ਕੁਛ ਕਰੀ ਜਾਂਦੇ ਆ, ਕਦੀ ਕਿਸੇ ਦੇ ਧੋਣੇ ਧੋਈ ਜਾਂਦੇ, ਸਿੱਧੀ ਮੱਤ ਤੇ ਤੁਹਾਂ ਦੇਣੀ ਨਾ ਹੋਈ ਤੇ ਪੁੱਠੀਆਂ ਮੱਤਾਂ ਤੁਸੀਂ ਉਹਨੂੰ ਦੇਈ ਜਾਂਦੇ।
ਲੱਗੀ ਜਾਂਦਾ ਕਿ ਖਰੇ ਮੇਰੀਆਂ ਹੀ ਗੱਲਾਂ ਕਰੀ ਜਾਂਦੀਆਂ।
ਇਹਨੂੰ
ਦੱਸ ਅਸੀਂ ਕੋਈ ਹੋਰ ਸੌ
ਸੁਣ ਲਈਆਂ, ਸੁਣੀਆਂ ਮੈਂ ਸਾਰੀਆਂ।
ਕੀ ਨਹੀਂ ਤੇ ਤੂੰ ਸਾਡੀਆਂ ਕੰਧਾਂ ਨਾਲ ਲੱਗ ਕੇ ਗੱਲਾਂ ਸੁਣਦੀ, ਤੈਨੂੰ ਸ਼ਰਮ ਨਹੀਂ ਆਉਂਦੀ?
ਮੈਂ ਕੰਧਾਂ ਨਾਲ ਲੱਗ
ਜਦੋਂ ਤੂੰ ਆਪਣੀ ਮਾਂ ਨਾਲ ਗੱਲਾਂ ਕਰਦੀ, ਮੈਂ ਕਿੰਨੀਆਂ ਕੁ ਸੁਣਦੀ?
ਕਿਉਂ? ਕੰਨ ਤੇ ਤੁਹਾਡਾ ਕੰਧਾਂ ਨੂੰ ਲੱਗਾ ਰਹਿੰਦਾ ਹੈ। ਨਿੱਕੀ ਨਿੱਕੀ ਗੱਲ ਤੇ ਮੈਂ ਤੁਹਾਡੀ
ਵੱਡਾ ਇਲਜ਼ਾਮ ਲਾਉਣ ਡਈ ਹੈ।
ਕਰੋ, ਕਰੋ, ਨਾਲੇ ਸਹੀ ਮੱਤ ਦੇ, ਜਿਹਦੇ ਨਾਲ ਧੀ ਜਾ
ਉਦੋਂ ਤੇ ਫੋਨ ਫੜਦੀ, ਉਦੋਂ ਤੇ ਫੋਨ ਫੜਦੀ ਤੇ ਆਹ ਔਂਤਰਾ ਪਰਲੀ ਕੰਧ ਨਾਲ ਜਾ ਲੱਗਦੀ ਆ। ਐਡੀ ਦੂਰ ਮੈਂ ਕਿਹੜੀਆਂ ਗੱਲਾਂ ਸੁਣ ਲੈਣੀ?
ਨਹੀਂ, ਤੁਸੀਂ ਮੇਰੇ ਕੋਲ ਬਹਿ ਕੇ ਕਰਦੇ ਆ। ਜਦੋਂ ਮੈਂ ਆ ਜਾਂਦੀ ਉਦੋਂ ਹੋਰ ਹੋਰ ਕਰਨ ਲੱਗ ਪੈਂਦੀਆਂ। ਪਹਿਲਾਂ ਤੁਸੀਂ ਜੂੰ ਧੂਣੇ ਧੋਣ ਲੱਗਦੇ ਨਾ, ਉਹਦੀ ਸੱਸ ਛੱਡਣ
ਐਦਾਂ ਤੇਰਾ ਕੁਛ ਨਹੀਂ ਦੁਖਦਾ? ਜਦੋਂ ਤੂੰ ਐਦਾਂ ਸਿਰ ਮੇਰੇ ਨਾਲ ਡਾਹੁਣਾ ਹੁੰਦਾ, ਉਦੋਂ ਤੇਰਾ ਕੁਛ ਨਹੀਂ ਦੁਖਦਾ?
ਤੁਸੀਂ ਨਾ ਮੇਰੇ ਨਾਲ
ਲੜੀ ਜਾਇਆ ਕਰੋ, ਲੜੀ ਜਾਇਆ ਕਰੋ, ਬਸ ਕਿਤੇ ਬਹਿਣ ਨਾ ਦਿਓ ਕਿਤੇ ਇਕੱਠੇ।
ਇਹ ਨਹੀਂ ਬਹਿਣ ਦਿੰਦੀ, ਇਹ
ਜਾਂਦੀ ਬਹਿ ਜਾ, ਸਵੇਰ ਦੀ ਆ ਕੇ ਬੈਠੀ
ਜਾ ਵੇਖ ਨਾ, ਤੂੰ ਕੱਲ ਹੀ ਚੱਲ ਜਾ, ਇਹਨੂੰ ਕੱਲ ਹੀ ਠੰਡ ਪੈ ਜਾਣੀ, ਇਹਨੇ ਚੰਗੀ ਭਲੀ ਹੋ ਜਾਣਾ।
ਸਵੇਰ ਦੀ ਬੈਠੀ ਆ, ਕੀ ਕਸੀਦਾ ਕੱਢਣ ਡਈ ਆ ਕੇ?
ਬਹਿਣ ਹੀ ਆਈ ਆ, ਉਹ ਕੰਮ ਕਰਨਾ ਹੀ ਅੱਗ ਲਾਵੇ ਤੁਹਾਡੇ ਕੰਮਾਂ ਨੂੰ, ਘਰੋਂ ਕਰਦੀ ਆਈ ਆ।
ਤੇ ਫੇਰ ਕਿਉਂ ਆਂਹਦੀ ਮੈਂ ਬਹਿ ਜਾ ਘੜੀ? ਤੇ ਅੰਦਰੋਂ ਉੱਠਦੀ ਆ, ਇੱਥੇ ਬਹਿੰਦੀ ਆ, ਇੱਥੋਂ ਉੱਠਦੀ ਆ, ਉੱਥੇ ਬਹਿੰਦੀ। ਕਰਦੀਆਂ ਵੀ ਕੀ ਜੇ ਮੇਰਾ?
ਹੁਣ ਨਿਆਣੀ ਵਿਚਾਰੀ ਬੈਠੀ ਤੇ ਵੇਲਾ ਨੂੰ ਉਠਾ ਕੇ ਹੀ ਛੱਡਿਆ। ਮੈਂ ਨੀ ਤੂੰ ਐਡੀ ਕਿਤੇ, ਮੈਂ ਨੀ ਤੂੰ
ਤੂੰ ਵੀ ਮਾਤਾ ਸ਼ਰਮ ਕਰ, ਕੋਈ ਚੱਜ ਦੀ ਮੱਤ ਦੇ ਧੀ ਨੂੰ। ਠੀਕ ਆਪ ਤੂੰ ਆਹਨੀ ਮੈਂ ਕੱਖ ਕਰਾਂ ਨਾ, ਉਹਨੂੰ ਆਹਨੀ ਤੂੰ ਬੈਠੀ ਰਿਹਾ ਕਰ, ਉਹਨੂੰ ਡਾਹ ਕਰ, ਉਹਦੇ ਗੋਡੇ ਕਿਤੇ ਦੁਖਦੇ।
ਮੈਂ ਕੀ ਮਾੜੀ ਦਿੱਤੀ? ਤੇ ਤੂੰ ਸਾਰੀਆਂ ਗੱਲਾਂ ਸੁਣੀਆਂ?
ਤੇ ਕੀ ਗੱਲ, ਮੈਨੂੰ ਕੰਨ ਨਹੀਂ ਦਿੱਤੇ ਰੱਬ ਨੇ? ਮੈਂ ਸਾਰਾ ਕੁਝ ਸੁਣਿਆ।
ਬੜੀ ਅੰਤਰੀ ਖੋਤੀ ਜਨਾਨੀ ਆ।
ਹਾਂ, ਮਾਤਾ ਤੈਨੂੰ ਸ਼ਰਮ ਚਾਹੀਦੀ ਹੈ, ਠੀਕ ਹੈ ਨਾ? ਹੈਂ? ਕਦੋਂ ਆਉਂਦੇ ਤੁਸੀਂ ਵਿੱਚ ਵਿੱਚ? ਇੰਨੇ ਨਾਲ ਤੁਹਾਡੇ ਕੋਲ ਪਨੀਰ ਨਹੀਂ ਕੋਲ ਬਣਾਇਆ ਜਾਂਦਾ? ਮੈਂ ਹੋਰ ਇੰਨਾ ਕੰਮ ਕਰਨਾ, ਹਜੇ ਲੰਗਰ ਪਕਾਉਣਾ।
ਨਹੀਂ, ਜੇ ਸਾਰਾ ਕੰਮ ਮੈਂ ਹੀ ਕਰਨਾ ਤੇ ਤੈਨੂੰ ਸ਼ੀਸ਼ੇ 'ਚ ਮੜਾਉਣ ਨੂੰ ਮੈਂ ਲਿਆਈ?
ਤੇ ਨਹੀਂ, ਜੇ ਸਾਰਾ ਕੰਮ ਉਹਦੀ ਸੱਸ ਨੇ ਕਰਨਾ, ਉਹਨੂੰ ਸ਼ੀਸ਼ੇ 'ਚ ਮੜਾਉਣ ਨੂੰ ਦਿੱਤੀ ਆ?
ਸਾਸੂ ਆਂਹਦੀ ਮੇਰੀਆਂ ਦੋਵੇਂ ਟਾਈਮ ਰੋਟੀਆਂ ਲਾਉਂਦੀ, ਆਟਾ ਗੁੰਨ ਦਿੰਦੀ, ਮੇਰੇ ਬਿਨਾਂ ਕਹੇ ਤੇ ਚੱਲ ਕੰਮ ਕਰਦੀ, ਸਾਡੀ ਨਿਭਦੀ ਆਉਂਦੀ।
ਤੁਸੀਂ ਕਹੇ ਤੇ ਵੀ ਨਹੀਂ ਕਰਦੇ ਕੱਖ, ਬਿਨਾਂ ਕਹੇ ਤੋਂ ਤਾਂ ਛੱਡੀ ਗੱਲ।
ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਮੈਂ ਵੀ ਕਰਦੀ ਜਿੰਨੇ ਜੋਗੀ ਹੈਗੀ ਆ। ਪਰ ਇਹ ਮੇਰਾ ਤਾਂ ਉਹ ਵੀ, ਤੂੰ ਤਾਂ ਉਹ ਵੀ ਮੇਰੀ ਕੀਤੀ ਕਿ ਤੇਰੀ ਖੂਹ 'ਚ ਪਾਉਣੀ।
ਕੀ ਕਰਦੇ ਮੇਰੇ ਨਾਲ? ਮੈਂ ਤਾਂ ਕਦੀ ਵੇਖਿਆ ਨਹੀਂ। ਆਨੀ ਦਾ ਚੋਰੀ ਫਿਰਨ ਤੋਂ ਤਾਂ ਸੜੇ ਕੱਦੂ ਗਵਾਂਢੀਆਂ ਘਰੋਂ ਜੋ ਤੁਹਾਨੂੰ ਚੀਜ਼ ਦਿੰਦੇ, ਲਿਆ ਮੇਰੇ ਮੱਥੇ ਮਾਰਦੇ ਵੀ ਲੈ ਦੇ ਨਾਲ, ਨਾ ਉਹ ਰਿੰਨੇ ਜਾਣ, ਨਾ ਤਾਂ ਰਸੋਈ 'ਚ ਕੁਛ ਰਹਿਣ ਦਿੰਦੇ।
ਰਸੋਈ 'ਚ ਤੂੰ ਤੇਰੇ ਕੀ ਮਤਲਬ ਰੱਖੀਆਂ ਵਾ, ਬਦਾਮ ਰੱਖੇ ਜਿਹੜੇ ਅਸੀਂ ਖਾ ਲੈਨੇ ਆ। ਉਹਦੇ ਉਂਤਰਾ ਕੱਖ ਨਹੀਂ ਲੱਭਦਾ, ਲੌਕ ਮਾਰ ਮਾਰ ਚੀਜ਼ਾਂ ਨੂੰ ਸਾੜੀਆਂ ਰੱਖੀ, ਜਿੰਦਰੇ ਮਾਰ ਮਾਰ ਚੀਜ਼ਾਂ ਰੱਖਦੀ, ਤੇ ਤੂੰ ਦੂਜਿਆਂ ਨੂੰ ਗੱਲਾਂ ਕਰਦੀ। ਕੋਈ ਚੀਜ਼ ਖਾਣ ਮਨ ਕਈ ਵਾਰੀ ਜੀ ਨੂੰ ਕੁਛ ਹੋਊਗਾ ਵੀ ਚੀਜ਼ ਖਾਣੀ ਆ, ਉਹ ਲੱਭਦੀ ਸੜਦੀ ਨਹੀਂ, ਖਾਣੀ ਕਿੱਥੋਂ ਹੁੰਦੀ ਆ।
ਮਾਤਾ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾ, ਕੀ ਹਾਲ? ਹੋਰ ਨਹੀਂ ਕਰਨਾ ਕੀ, ਉਹ ਆਈ ਬੈਠੀ ਕੁੜੀ। ਆਹੋ, ਨਨਾਣ ਹੀ ਮੇਰੀ, ਹੋਰ ਕੌਣ? ਮਾਵਾਂ ਧੀਆਂ ਕੁੜ ਕੁੜ ਜੋ ਕਰਦੀਆਂ, ਕੁੜ ਕੁੜ ਲੱਗੀਆਂ ਈ, ਨਾ ਸਾਰੀ ਦੁਪਹਿਰ ਲੰਮੇ ਪੈਣ ਦਿੱਤਾ ਈ। ਆਹੋ। ਨਹੀਂ, ਕਰਦੀ ਆ ਮੈਂ, ਦੱਸ ਉਹਦੇ ਵਾਸਤੇ ਮੁਰਗਾ ਰਿੰਨ੍ਹਣਾ, ਕੱਦੂ ਬਣਾ ਕੇ ਆ। ਆਹੋ, ਇੱਥੇ ਬਹਿ ਜਾਂਦੀ। ਨਹੀਂ, ਕੀ ਕਰਨਾ ਮਾਤਾ, ਉਹ ਆਈ, ਛੋਕਰੀ ਆਈ, ਨਨਾਣ ਮੇਰੀ, ਹੋਰ ਕੌਣ? ਉਹ ਬੈਠੀ ਆ ਕੇ ਜੋ ਮਾਵਾਂ ਧੀਆਂ ਕਹਿੰਦੀਆਂ। ਧਰਨਾ ਧਰਾਉਣਾ ਕੀ, ਕੱਦੂ ਧਰੇ, ਹੋਰ ਮੈਂ ਕੀ ਦੱਸ ਉਹਦੇ ਵਾਸਤੇ ਮੁਰਗਾ ਰਿੰਨ੍ਹਣਾ ਹੁਣ। ਆਂਹਦੀ ਆ ਤੇ ਰੌਲਾ ਪਾਉਣ ਡਈ ਆ ਸੱਸ ਮੇਰੀ, ਪਨੀਰ ਬਣਾ, ਉਹ ਆਈ ਆ, ਉਹ ਫਲਾਣ ਵਾ। ਦੱਸ ਹੁਣ ਮਾਤਾ, ਤੈਨੂੰ ਵੀ ਪਤਾ ਕਿੰਨੀ ਗਰਮੀ ਆ, ਪਰ ਨਾ ਉਹਨੂੰ ਤੇ ਕੋਈ ਗੱਲ ਹੀ ਕੋਈ ਮੇਰੇ ਦੁਆਲੇ ਹੀ ਹੋਈ ਰਹਿੰਦੀ, ਨਾ ਦੁਪਹਿਰੇ ਲੰਮੇ ਪੈਣ ਦਿੱਤਾ ਈ। ਆਉਣਾ ਸੀ, ਆਖਣ ਡਈ ਹਾਂ, ਪਹਿਲਾਂ ਦੋ ਛੁੱਟੀਆਂ ਸੀ ਨਾ, ਤੇ ਮੈਂ ਆਖਣ ਡਈ ਸੀ, ਚੱਲ 2 ਮਹੀਨੇ ਹੋ ਗਏ, ਮੈਂ ਵੀ ਹੋ ਆਵਾਂ। ਤੇ ਮੈਂ ਇਹਨੂੰ ਹਜੇ ਗੱਲ ਹੀ ਕਹੀ, ਮੈਂ ਕਿਹਾ ਚੱਲ ਕੱਦੂ ਕੁੱਦੂ ਬਣਾ ਜਾਂਦੀ ਆ ਤੇ ਚੱਲ ਚੱਲ ਜਾਂਦੀ ਆ।
ਪ੍ਰੀਤ, ਉੱਧਰ ਵੇਖ।
ਕੀ ਕਰਨ ਡਈ ਏ?
ਆਹ ਵੇ ਕਿੱਥੇ ਬਹਿ ਕੇ ਮਾਂ ਨਾਲ ਗੱਲਾਂ ਹੋਣ ਡਈ। ਹਜੇ ਆਂਦੀ ਤੂੰ ਗੱਲਾਂ ਸੁਣਦੀ, ਐਡੀ ਦੂਰ ਮੈਂ ਕਿਹੜੀਆਂ ਗੱਲਾਂ ਸੁਣ ਲੈਣੀਆਂ?
ਇੰਨੀ ਦੂਰ ਜਾ ਕੇ ਫੋਨ ਕਰਦੀ।
ਵੇਖ ਲਾ ਜਾ ਕੇ। ਐਦਾਂ ਹੀ ਇਹਨੇ ਫੋਨ ਫੜਨਾ ਤੇ ਐਂ ਕਿ ਕਦੀ ਤੇ ਆ ਕੰਧ ਲਾਗੇ ਬੈਠੀ, ਕਦੀ ਤੇ ਕੰਧ ਟੱਪ ਜਾਂਦੀ। ਤੇ ਇੱਕ ਹੁਣ ਤੇ ਉਹ ਜਾ ਕੇ ਬੈਠੀ, ਏਦਾਂ ਹੀ ਕਰਦੀ। ਦੱਸ ਮੈਂ ਐਡੀ ਦੂਰ ਇਹਦੀਆਂ ਮੈਂ ਕੀ ਗੱਲਾਂ ਸੁਣ ਲੈਣੀਆਂ? ਕਿੱਡਾ ਵੱਡਾ ਇਲਜ਼ਾਮ ਲਾਇਆ।
ਕੀ ਪਤਾ ਫਿਰ ਮੰਮੀ ਦੀ ਮੰਮੀ ਨਹੀਂ ਚੁੱਕਣਾ ਦਿੰਦੀ।
ਇਹ ਸਭ ਇਹਦੀ ਮਾਂ ਦੀਆਂ ਸਿਖਾਉਤਾਂ ਈ। ਇਹ ਪਹਿਲਾਂ ਨਹੀਂ ਸੀ ਬੋਲਦੀ ਹੁੰਦੀ, ਹੁਣ ਬੋਲਣ ਲੱਗ ਪਈ। ਹੁਣ ਇਹਦੀ ਮਾਂ ਸਿਖਾਉਂਦੀ ਹੋਣੀ।
ਬੋਲਿਆ ਕਰ, ਤਾਂ ਉਹਦੀਆਂ ਪੜ੍ਹੀਆਂ ਪੱਟੀਆਂ ਪੜ੍ਹਾਈਆਂ ਨਹੀਂ ਪੜ੍ਹਦੀ।
ਹਾਂ।
ਐਡੀ ਉੱਚੀ ਗੱਲਾਂ ਕਰਨ ਦੀ, ਦੱਸ ਫਿਰ ਅੰਦਰ ਨਹੀਂ ਵੀ ਕੀ ਗੱਲ ਹੁੰਦੀ।
ਹਾਂ, ਏਦਾਂ ਹੀ ਕਰਦੀ। ਮੈਨੂੰ ਘਰੇ ਨਹੀਂ ਪਤਾ ਹੁੰਦਾ ਤੇ ਲੋਕਾਂ ਨੂੰ ਆਂਢ ਗੁਆਂਢ ਪਤਾ ਹੁੰਦਾ ਵੀ ਇਹਨੇ ਮਾਂ ਨਾਲ ਆਹ ਗੱਲਾਂ ਕੀਤੀਆਂ। ਹਾਂ।
ਤੁਸੀਂ ਆਪ ਵੀ ਜ਼ਿਆਦਾ ਭੂਏ ਚੜਾਈ, ਇੱਥੋਂ ਉਤਰਨਾ ਤਾਂ ਬੰਦ ਕਰੋ ਹੁਣ, ਤੇ ਮਜਾਲ ਇਹਦੀ ਉੱਥੇ ਜਾ ਕੇ ਗੱਲਾਂ ਕਰ ਲੈ।
ਬੋਲਣ ਬੜਾ ਡੈ ਪਈ, ਅੱਗੇ ਨਹੀਂ ਸੀ ਬੋਲਦੀ ਹੁੰਦੀ, ਹੁਣ ਬੜਾ ਬੋਲਣ ਡੈ ਪਈ। ਹਾਂ।
ਚੱਲ ਕੋਈ ਨੀ, ਸਬਜ਼ੀ ਸੁਬਜ਼ੀ ਧਰੀ ਪਨੀਰ ਦੀ ਕਿ ਨਹੀਂ ਧਰਿਆ?
ਮੈਂ ਵੇਹਨੀ ਆ ਰਸੋਈ 'ਚ।
ਚਲ ਵੇਖੋ, ਜੇ ਨਹੀਂ ਧਰੀ ਤੇ ਧਰੋ ਧੁਰੋ, ਮੇਰੇ ਮੁੰਡੇ ਨੇ ਨਹੀਂ ਖਾਣਾ ਤੁਹਾਡਾ ਕੱਦੂ ਕੁੱਦੂ ਜੇ। ਹੁਣ ਅੱਜ ਕੱਲ੍ਹ ਬਏ ਕੱਦੂ ਕੌਣ ਖਾਂਦਾ, ਹੁਣ ਤੇ ਕੱਦੂਆਂ ਦੀ ਬਹਾਰ ਚੱਲ ਗਈ। ਕੋਈ ਸਬਜ਼ੀ ਬੰਦਾ ਆਲੂ ਮਟਰ ਧਰ ਦਿੰਦਾ ਵਾ, ਕੋਈ ਵਧੀਆ ਜਿਹੀ ਸਬਜ਼ੀ ਬਣਾਉਂਦਾ ਵਾ। ਸਾੜੀ ਜਾਂਦੇ ਤੇ ਜੇ ਮੈਂ ਇੱਥੇ ਆ ਜਾਂਦੀ ਆ, ਇੱਥੇ ਵੀ ਕੀ ਕਿਸੇ ਨੇ ਆਉਣਾ। ਚਲੋ।
ਆਹੋ, ਨਹੀਂ ਨਹੀਂ, ਕੱਦੂ ਧਰੇ ਆ, ਮੈਂ ਆਉਣਾ ਤੇ ਹੈਗਾ, ਤੈਨੂੰ ਦੱਸਣ ਤੇ ਡਈ ਆ। ਤੇ ਬਾਅਦ ਚ ਉਹ ਆਂਦੀ ਵੀ ਮੇਰੀ ਧੀ ਨੇ ਆਉਣਾ ਇਹ, ਤੂੰ ਤੁਰ ਪੈਂਦੀ। ਮੰਮੀ ਵੀ ਅੱਠੀਂ ਦਿਨੀਂ ਤੁਰ ਆਉਂਦੀ ਇਹਦੀ ਧੀ, ਹੁਣ ਮੈਂ ਇਹਦੀ ਧੀ ਦਾ ਕੀ ਕਰਾਂ?
ਨਹੀਂ, ਤੈਨੂੰ ਸ਼ਰਮ ਦਾ ਘਾਟਾ ਆ? ਫੋਨ ਕੱਟ ਪਈ।
ਦੱਸੋ।
ਇੱਕ ਗੱਲਾਂ ਘਰੇ ਨਹੀਂ ਹੁੰਦੀਆਂ? ਕਿੱਥੇ ਤੂੰ ਆ ਕੇ ਵਿਹੜੇ 'ਚ ਕੰਧਾਂ ਨਾਲ ਲਾ ਕੇ ਤੂੰ ਗੱਲਾਂ ਕਰਦੀ, ਹਜੇ ਤੂੰ ਆਨੀ ਮੇਰੀਆਂ ਗੱਲਾਂ ਸੁਣਦੀ। ਐਡੀ ਦੂਰ ਤੋਂ ਐਡੀ ਦੂਰ ਮੈਂ ਤੇਰੀਆਂ ਕਿਹੜੀਆਂ ਗੱਲਾਂ ਸੁਣ ਲੈਣੀਆਂ, ਹੈਂ?
ਮੰਮੀ, ਮੈਂ ਗੱਲਾਂ ਸੁਣਦਾ ਕਰਕੇ ਨਹੀਂ, ਮੇਰੀ ਮੰਮੀ ਦਾ ਫੋਨ ਆ ਗਿਆ ਘੜੀ, ਉਹ ਵੀ ਉਡੀਕਣ ਡਿਆ ਸੀ ਵੀ ਅੱਜ ਛੁੱਟੀਆਂ ਆਉਣਾ ਵਾ। ਤੇ ਮੈਂ ਕਿਹਾ ਵੀ ਜੇ ਆਉਣ ਸੜਨ
ਉਹਦਾ ਫੋਨ ਕਦੋਂ ਨਹੀਂ ਆਉਂਦਾ? ਉਹਦਾ ਤਾਂ ਦਿਹਾੜੀ 'ਚ 15 ਵਾਰੀ ਆਉਂਦਾ। ਇੱਕ ਵਾਰੀ ਲੱਗਦਾ 24 ਘੰਟੇ ਉਹ ਬੈਠੀ ਫੋਨ ਤੇ ਰਹਿੰਦੀ, ਜਦੋਂ ਫੋਨ ਖੜਕਾ ਲਾ, ਜਦੋਂ ਉਹਦੇ ਕਿਤੇ ਕੰਨ ਨੂੰ ਫੋਨ ਹੀ ਲੱਗਾ ਹੁੰਦਾ, ਉਹਨੂੰ ਵਿਹਲੀ ਨੂੰ ਹੋਰ ਕੋਈ ਕੰਮ ਨਹੀਂ ਹੈਗਾ।
ਆਉਣਾ ਨਹੀਂ ਮਤਲਬ। ਹਾਏ ਹਾਏ ਮੰਮੀ, ਜੇ ਜਾਣ ਸੜਨ ਮਰਨ ਨਹੀਂ ਦੇਣਾ ਤੇ ਫੋਨ ਤੇ ਤੇ ਗੱਲ ਕਰ ਲੈਣ ਦੋ। ਇਹਦੇ ਵਿੱਚ ਕੀ ਹੋਣ ਡਿਆ? ਸਬਜ਼ੀ
ਅੱਗ ਲੱਗੇ ਰਸੋਈ 'ਚ, ਅਜੇ ਕੋਈ ਪਨੀਰ ਨਹੀਂ ਬਣਾਇਆ, ਕੋਈ ਕੁਛ ਨਹੀਂ, ਤੇ ਕੱਦੂਆਂ ਨੂੰ ਅੱਗ ਲਾਈ ਹੋਈ।
ਮੇਰੇ ਤੋਂ ਨਹੀਂ ਪਨੀਰ ਬਣਦਾ, ਜਿਹੜੀ ਗੱਲ ਮੈਨੂੰ ਲੱਗਦੀ ਉਹ ਗਰਮ। ਬਣਾਉਣੇ ਤੇ ਬਣਾ ਲਾ, ਮੇਰੇ ਤੋਂ ਨਹੀਂ ਬਣਦਾ, ਸਵੇਰੇ ਬਣਾ ਦੂੰ।
ਕਰਕੇ ਨਾ ਬੰਦੇ ਦੀ ਧੀ ਬਣ ਕੇ ਤੇ ਪਨੀਰ ਬਣਾ ਦੇ, ਤੈਨੂੰ ਮੈਂ ਦੱਸਾਂ, ਐਡੇ ਤੇਰੇ ਮੈਂ ਹੁਕਮ ਜੇ ਝੱਲਣੇ ਨਹੀਂ ਗੇ। ਹੁਣ ਤੋਂ ਮੈਂ ਤੇਰੇ ਕੰਟਰੋਲ 'ਚ ਨਹੀਂ ਰਹਿਣਾ।
ਮੈਂ ਤੇਰੀ ਨੂੰਹ ਧੀ ਆਂ, ਚੰਗੀ ਤਰ੍ਹਾਂ ਗੱਲ ਕਰ ਜੇ ਕਰਨੀ ਹੈ ਤੇ ਮੇਰੇ ਨਾਲ। ਬਾਹਲਾ ਔਖਾ ਈ, ਮੈਂ ਗੱਲਾਂ ਨਹੀਂ ਸੁਣਨੀ।
ਲੱਛਣ ਨੂੰਹਾਂ ਧੀਆਂ ਵਾਲੇ ਕਰਨਾ, ਫਿਰ ਕੰਮ ਕਰ, ਫਿਰ ਬਣਾ ਪਨੀਰ ਜਾ ਕੇ।
ਮਾਤਾ, ਮੈਂ ਲੁੱਚਿਆਂ ਵਾਲੇ ਕੰਮ ਕਰਨੀ? ਮੈਂ ਵੀ ਤੇ ਨੂੰਹਾਂ ਧੀਆਂ ਵਾਲੇ ਕੰਮ ਕਰਨ ਡਈ ਆ ਨਾ।
ਐਵੇਂ ਬਕੜ ਬਕੜ ਨਾ ਕਰ ਤੇ ਪਨੀਰ ਬਣਾ ਜਾ ਕੇ।
ਆਪਣੀ ਧੀ ਨੂੰ ਤਾਂ ਪੁੱਠੀਆਂ ਸਿੱਧੀਆਂ ਮੱਤਾਂ ਦੇਣ ਡਈ।
ਅੰਮਾ, ਰੋਟੀ ਲਿਆ ਦੇ।
ਉਹ ਤੂੰ ਉਦੋਂ ਖਾ ਲਿਆ ਕਰ, ਜੇ ਤੇਰੀ ਮੰਮੀ ਨੇ ਖਾਧੀ ਸੀ, ਮੈਂ ਫੜਾ ਕੇ ਗਈ ਸੀ, ਹੁਣ ਮੈਨੂੰ ਦੋਹਰੇ ਦੋਹਰੇ ਸਿਆਪੇ ਕਰਦੇ ਪੈਂਦੇ। ਉਦੋਂ ਆਪਣੀ ਮੰਮੀ ਨਾਲ ਖਾ ਲੈਂਦਾ, ਉਦੋਂ ਤੈਨੂੰ ਖੇਡਣ ਦੀ ਲੱਗੀ ਆ। ਰੋਟੀ ਖਾਇਆ ਕਰੋ। ਸਾਰੀ ਦਿਹਾੜੀ ਤੁਹਾਡੇ ਤੇ ਹੀ ਮੈਂ ਰਹਿਣਾ, ਮਾਮੀ ਕਾਹਨੂੰ ਹੋਰ ਕੋਈ।
ਹਾਂਜੀ।
ਮੰਮੀ, ਤੁਹਾਨੂੰ ਪਤਾ ਤਾਂ ਹੈ ਮੈਨੂੰ ਗੋਭੀ ਨਹੀਂ ਪਸੰਦ।
ਆ ਕੀ ਏ? ਲੈ, ਕੱਦੂ ਮੇਰਾ ਮੱਥੇ ਮਾਰਤਾ ਮੇਰੇ ਮੁੰਡੇ ਦੇ, ਆਖਿਆ ਵੀ ਹੈਗਾ ਵੀ ਨਹੀਂ ਕੱਦੂ ਖਾਂਦਾ। ਕਿੱਥੇ ਨਾਨੀ ਤੇਰੀ, ਕਿੱਥੇ?
ਮੰਮੀ ਜੀ।
ਕੀ ਹੈ, ਕੀ ਗੱਲ ਆ? ਕੀ ਗੱਲ ਹੋਈ ਆ? ਕਿਉਂ ਰੌਲਾ ਪਾਇਆ?
ਅਜੇ ਗੱਲ ਦਾ ਹੀ ਨਹੀਂ ਪਤਾ ਲੱਗਾ। ਸ਼ਾਮਾਂ ਦੀ ਆਖਣ ਡਈ ਵੀ ਮੁੰਡੇ ਜੋਗਾ ਮਾਸਾ ਪਨੀਰ ਬਣਾ ਦੋ, ਤੇ ਪਨੀਰ ਨਹੀਂ ਬਣਾਇਆ ਤੇ ਕੱਦੂ ਮੱਥੇ ਮਾਰਿਆ ਮੁੰਡੇ ਦੇ।
ਨਿਆਣਾ ਕਿੱਦਾਂ ਰਾਤ ਦੱਸ ਕੱਢੂਗਾ, ਰੋਟੀ ਨਹੀਂ ਤੇ ਕਿਤੇ ਨਾ ਕੁਛ
ਹੁਣ ਤੁਹਾਨੂੰ ਰਾਤ ਦਾ ਚੇਤਾ ਆ ਗਿਆ, ਮੈਂ ਬਾਹਰ ਵੀ ਕਿਹਾ ਸੀ ਤੁਹਾਨੂੰ ਵੀ ਮਾਸਾ ਮੁੰਡੇ ਵਾਸਤੇ।
ਮੈਂ ਪ੍ਰੀਤ ਰੋਈ ਤੇ ਜਾਂਦੀ ਤੇਰੇ ਸਾਹਮਣੇ, ਨਹੀਂ ਉਹ ਸਗਾਤ ਬਣਾਉਂਦੀ ਤੇ ਮੈਂ ਕੀ ਕਰਾਂ?
ਪਹਿਲਾਂ ਦੱਸ ਦਿੰਦੇ, ਅਸੀਂ ਚੱਲ ਜਾਂਦੇ ਆਪਣੇ ਘਰੇ।
ਮੈਨੂੰ ਹੀ ਦੱਸ ਮਾਰ ਦਿੰਦੀ ਵੀ ਮੈਂ ਨਹੀਂ ਬਣਾਇਆ ਹੈਗਾ, ਮੈਂ ਤਾਂ ਆਖਿਆ ਰੌਲਾ ਪਾਈ ਜਾਂਦੀ ਤੇ ਬਣਾ ਦੇਣਾ, ਤੇ ਫਿਰ ਮੈਂ ਆਪ ਹੀ ਬਣਾ ਦਿੰਦੀ। ਨਿਆਣਾ ਥੋੜਾ ਭੁੱਖਾ ਰਹਿੰਦਾ।
ਤੇ ਕੱਦੂ ਜਿਹਾ ਮਾਰ ਗਈ ਉਹਦੇ ਸਿਰ 'ਚ।
ਐਡੀ ਕਿਤੇ ਸਗਾਤ ਪਤਾ ਨਹੀਂ ਕਿੱਥੇ ਪੱਲੇ ਪਈ ਆ। ਸਿਰ ਦੇ ਵਿੱਚ ਕੱਦੂ, ਨਿਆਣਾ ਵਿਚਾਰਾ ਰੋਟੀ ਤੇ ਭੁੱਖਾ ਬੈਠਾ। ਤੈਨੂੰ ਚੰਗਾ ਭਲਾ ਕਿਹਾ ਵੀ ਪਨੀਰ ਬਣਾ ਦੇ ਤੇ ਬਣਾ ਮਾਰ ਦਿੰਦੀ ਤੇ ਕਿੱਡੀ ਕੁ ਗੱਲ ਸੀ। ਹੈਂ, ਮਾਸਾ ਜਿੰਨਾ ਨਿਆਣਾ ਭੁੱਖਾ ਸੌਂ ਕੇ ਜਾਣਾ ਉਹਨੇ। ਅੱਗ ਲੱਗਣ ਦੀ ਆ, ਇੰਨਾ ਦੁੱਧ ਕਾੜ੍ਹਿਆ ਸਾੜਿਆ, ਇਹਦੇ ਤੇ ਜੇ ਗਲਾਸ ਪਨੀਰ ਬਣਾ ਲੈਂਦੀ ਤੇ ਕੀ ਹੋ ਚੱਲਿਆ?
ਤਾਂ ਉਹਨਾਂ ਦੇ ਢਿੱਡ 'ਚ ਪਨੀਰ ਤੇ ਬਾਕੀਆਂ ਜੀਆਂ ਨੂੰ ਛਿੱਕੇ ਦੇ ਦੇ।
ਹੈ ਨਹੀਂ, ਗਲਾਸ ਦੁੱਧ ਨਾਲ ਕੀ ਆਖਰ ਆ ਚੱਲੀ ਸੀ?
ਨਾ, ਮੇਰੇ ਕੋਲ ਨਹੀਂ ਬਣਦਾ, ਮੈਂ ਤੁਹਾਨੂੰ ਉਦੋਂ ਵੀ ਜਵਾਬ ਦਿੱਤਾ ਸੀ ਬਣਾਉਣਾ, ਤੁਸੀਂ ਵੀ ਬਣਾ ਸਕਦੇ ਜੇ ਬਣਾਉਣਾ।
ਮੇਰੀ ਸੁਣ ਲੈ ਪੰਮੋ ਇੱਕ ਗੱਲ ਕੰਨ ਖੋਲ ਕੇ, ਜੇ ਅੱਜ ਮੇਰਾ ਧੀ ਤੇ ਮੇਰਾ ਦੋਹਤਾ ਨਹੀਂ ਨਾ ਤੈਨੂੰ ਚੰਗਾ ਲੱਗਦਾ, ਜੇ ਇੱਥੇ ਤੇਰਾ ਕੋਈ ਵੀ ਖਣਵਾਦਾ ਗੰਦਾ ਵੜ ਗਿਆ ਤੇ ਮੇਰੇ ਥੋਂ ਬੁਰਾ ਨਹੀਂ ਕੋਈ ਵੀ। ਆ ਜਿਹੜੇ ਤੇਰੇ ਭਤੀਜੇ ਆਉਂਦੇ ਨਾ ਵੰਨ ਸਵੰਨਾ ਖਾਣ ਦੇ ਮਾਰੇ, ਇੱਥੇ ਵੜਨ ਮੈਂ ਵੇਖੀਂ।
ਕੀ ਇੱਥੇ ਵੰਨ ਸਵੰਨਾ ਖਾ ਜਾਂਦੇ?
ਥੋੜਾ ਖਵਾਉਣੀ, ਕਦੀ ਕੁਛ ਲੈ, ਕਦੀ ਕੁਛ ਲੈ, ਥੋੜਾ।
ਜੇ ਉਹਨਾਂ ਨੇ ਆਪਦੇ ਕੋਲ ਤੁਹਾਡੇ ਆਏ, ਤੁਸੀਂ ਖਵਾਓ, ਭਰ ਭਰ ਕੇ
ਤੁਸੀਂ ਖਵਾਓ। ਮੇਰੇ ਖਸਮ ਦੀ ਕਮਾਈ ਚ ਖਵਾਉਂਦੇ ਹੀ ਹੈ ਨਾ, ਮੇਰੇ ਪੁੱਤਾਂ ਦੀ ਹੈ ਨਾ, ਮਗਰੋਂ ਲੈ ਕੇ ਆਈ।
ਤੇ ਤੁਸੀਂ ਆਪ ਖਵਾ ਲਓ, ਮੇਰੇ ਕੋਲ ਸਿਆਪੇ, ਮੈਂ ਤੁਹਾਨੂੰ ਕਿੰਨੀ ਵਾਰ
ਤੂੰ ਫਿਰ ਚੁੱਕ ਝੋਲਾ ਤੇ ਤੁਰਦੀ ਬਣ ਇੱਥੋਂ ਜੇ ਨਹੀਂ ਕੁਛ ਕਰਨਾ।
ਕਿਉਂ ਜਾਵਾਂ?
ਨਹੀਂ, ਨਹੀਂ, ਜਾ ਤੂੰ।
ਮੈਂ ਕਿਉਂ ਜਾਵਾਂ? ਮੈਂ ਤਾਂ ਕਦੀ ਵੀ ਨਾ ਜਾਵਾਂ, ਮੈਂ ਤਾਂ ਰਹੂੰ ਇੱਥੇ ਹੀ।
ਜਾਂਦੀ ਕਿਵੇਂ ਨਹੀਂ? ਮੈਂ ਕਰਦੀ ਤੇਰੀ ਮਾਂ ਨੂੰ ਫੋਨ ਵੀ ਇਹੋ ਜਿਹੇ ਪਖੰਡ ਕਰਨੇ, ਲਾਓ ਅੱਗੇ ਤੇ ਲੈ ਜਾਓ। ਮੈਂ ਨਹੀਂ ਰੱਖਣੀ।
ਇੱਥੇ ਆਪਣੀ ਗੱਲ ਹੋਣ ਡਈ ਆ।
ਮਾਂ ਤੱਕ ਕਿਉਂ ਨਾ ਜਾਵਾਂ?
ਮੇਰੀ ਮਾਂ ਨੂੰ।
24 ਘੰਟੇ ਤੇ ਮਾਂ ਨਾਲ ਲੱਗੀ ਰਹਿੰਦੀ, ਮੈਨੂੰ ਤਾਂ ਸਾਰੀਆਂ ਪੁੱਠੀਆਂ ਮੱਤਾਂ ਹੀ ਤੈਨੂੰ ਉਹ ਦਿੰਦੀ।
ਤੁਸੀਂ ਮੇਰੀ ਮਾਂ ਨੂੰ ਲਾਓ ਫੋਨ, ਮੈਂ ਤੁਹਾਡੀ ਧੀ ਦੀ ਸੱਸ ਨੂੰ ਲਾਉਂਦੀ ਫੋਨ, ਤੁਹਾਡੀ ਕੁੜਮਣੀ ਨੂੰ ਸੱਦਦੀ ਇੱਥੇ।
ਤੂੰ ਕਿਹੜੀ ਗੱਲ ਸੱਸ ਨੂੰ ਹੈਗੀ? ਤੂੰ ਮੇਰੀ ਸੱਸ ਹੈ ਕਿ ਮੈਂ ਤੇਰੀ ਸੱਸ ਹਾਂ? ਦਰੇਵਾਂ ਚੜ੍ਹਿਆ ਨਾ, ਸਵੇਰ ਦੀ ਆਫਰੀ ਫਿਰਦੀ ਵੀ ਮੈਂ ਜਾਣਾ ਤੇ ਉਹ ਆ ਗਏ ਨੇ। ਤੇ ਤੂੰ ਚੁੱਕ ਝੋਲਾ, ਇੱਥੇ ਜੇ ਪਿਓ ਦੀ ਹੈ ਨਾ, ਇੱਥੇ 2-3 ਮਹੀਨੇ ਨਾ ਵੜੀਂ, ਜਿੰਨਾ ਚਿਰ ਤੇਰਾ ਦਰੇਵਾਂ ਨਹੀਂ ਲੱਥ ਜਾਂਦਾ।
ਮੈਂ ਤੇ ਆਪਣੀ ਮਰਜ਼ੀ ਨਾਲ ਜਾਊਂ, ਆਪਣੀ ਮਰਜ਼ੀ ਨਾਲ ਆਊਂ। ਨਾ ਤੁਹਾਡੇ ਕਿਹਾ ਮੈਂ ਜਾਣਾ, ਨਾ ਮੈਂ ਤੁਹਾਡੇ ਕਿਹਾ ਆਉਣਾ, ਠੀਕ ਹੈ ਨਾ?
ਇਹੋ ਜਿਹੇ ਨਾ, ਇਹੋ ਜਿਹੇ ਤੇਰਾ ਕੋਈ ਘਰ ਨਹੀਂ, ਜੇ ਤੇਰਾ ਘਰ ਹੋਵੇ ਨਾ ਤਾਂ ਤੂੰ ਏਦਾਂ ਨਾ ਕਰੇ।
ਅੱਛਾ, ਤੂੰ ਮੁੰਡੇ ਸਾਡੀ ਧੀ ਨਹੀਂ, ਮੈਂ ਜੀ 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 ਕਰਾਂ, ਫਿਰ ਮੈਂ ਚੰਗੀ ਆ। ਉਹ ਤੀਜੇ ਕੁ ਦਿਨ ਝੋਲਾ ਚੁੱਕ ਕੇ ਇੱਥੇ ਆ ਜਾਂਦੀ
ਧੀ ਨਾ ਕਰਦੀ, ਚੱਲ ਮੰਨਿਆ ਧੀ ਨਾ ਕਰਦੀ, ਤੇਰਾ ਮਾਸਾ ਜਿੰਨਾ ਨਿਆਣੇ ਨਾਲ ਕਾਹਦਾ, ਉਹਨੂੰ ਤੂੰ ਮਾਸਾ ਚੀਜ਼ ਬਣਾ ਦੇ, ਨਾਲੇ ਤੇਰੇ ਵੀ ਖਾ ਲੈਣ।
ਮਾਤਾ, ਤੈਨੂੰ ਵੀ ਤੇ ਪਤਾ ਵਾ ਨਾ, ਤੂੰ ਵੀ ਤੇ ਹੱਥ ਥੋੜਾ ਬਹੁਤਾ ਲਾ ਸਕਦੀ ਹੈ ਨਾ ਕੋਲੋਂ।
ਮੈਂ ਗੰਢੇ ਚੀਰ ਤੇ ਸਾੜ ਦਿੱਤੇ ਆ ਵੀ ਮੈਂ ਲੈ ਕੇ ਮੈਂ ਗੰਢੇ ਚੀਰ ਦਿੰਦੀ ਤੇ ਤੂੰ ਲਾ ਲਾ ਤੜਕਾ ਪਨੀਰ ਨੂੰ।
ਤੇ ਬਾਕੀ ਕੰਮ ਮੁੱਕ ਜਾਂਦਾ ਜਾਂ ਫਿਰ ਤੂੰ ਕਿਤੇ ਲੰਗਰ ਪਕਾ ਲੈਂਦੇ।
ਤੇ ਤੂੰ ਮੈਨੂੰ ਕਹਿ ਦਿੰਦੀ ਵੀ ਮੈਂ ਲੰਗਰ ਪਕਾ ਦੇ, ਅੱਜ ਤੇਰੀ ਧੀ ਨੇ ਤੇ ਤੇਰੇ ਦੋਹਤੇ ਨੇ ਖਾਣੇ, ਮੈਂ ਪਕਾ ਦਿੰਦੀ।
ਅੱਗੇ ਤੇ ਮੇਰੇ ਕਿਹਾਂ ਤੁਸੀਂ ਸਾਰਾ ਕੁਝ ਕਰ ਹੀ ਦਿੰਦੇ ਜੇ।
ਬਕਵਾਸ ਕਰਨ ਨੂੰ ਤੂੰ ਵੀਹਾਂ ਵਰਗੀ ਆ। ਮੈਂ ਤੇਰੇ ਦਿਨ ਚੜ੍ਹ ਲੈਂਦੀ ਤੇ ਵੇਖੀਂ ਤੇਰੇ ਮੈਂ ਪੇਕੇ ਸੱਦਦੀ ਤੇ ਮੈਂ ਤੈਨੂੰ ਲਾਉਣੀ ਅੱਗੇ। ਇੱਥੇ ਵੇਖੀਂ ਤੂੰ ਜਾਂਦੀ ਕਿਹੜੇ ਹਿਸਾਬ ਨਾਲ।
ਤੁਸੀਂ ਸੱਦ ਕੇ ਵਿਖਾਓ, ਮੈਂ ਤੇਰੀ ਧੀ ਕੁੜਮਣੀ ਵੇਖੀ ਤੁਹਾਡੀ ਕਿਵੇਂ ਸੱਦ ਕੇ ਵਿਖਾਉਂਦੀ। ਜਿਹੜੀਆਂ ਤੁਸੀਂ ਉਹਨੂੰ ਪੁੱਠੀਆਂ ਮੱਤਾਂ ਦਿੰਦੇ ਨਾ, ਮੈਂ ਵੀ ਸਾਰੀਆਂ ਸੁਣੀਆਂ ਵਾ।
ਤੂੰ ਸੱਦ ਤੇਰੀ ਕੁੜਮਣੀ ਤੇ ਤੇਰੇ ਤੂੰ ਕਹੋ ਮੈਂ ਕੌਣ ਸੱਦਣ ਵਾਲੀ? ਤੇ ਮੈਂ ਬਥੇਰਾ ਚਿਰ ਚੁੱਪ ਰਹੀ ਆ, ਪਰ ਹੁਣ ਤੂੰ ਵੇਖੀ ਜਾ ਤੇਰੇ ਨਾਲ ਬਣਦਾ ਕੀ ਆ। ਤੂੰ ਮੇਰੀ ਕਮਾਈ ਤੇ ਫਾਇਦਾ ਚੁੱਕਿਆ ਵਾ।
ਚੁੱਪ ਹੀ ਤੇ ਰਹੀ, ਇੱਥੋਂ ਤੱਕ ਗੱਲ ਪਹੁੰਚਣ ਡਈ ਆ। ਚੁੱਪ ਰਹੇ ਹੁੰਦੇ ਤੇ ਇੱਥੋਂ ਤੱਕ ਗੱਲ ਨਾ ਪਹੁੰਚਦੀ। ਕੋਈ ਧੀਏ ਪੁੱਤੇ ਕਹਿ ਕੇ ਕੋਈ ਕੰਮ ਕਰਾਉਣ ਵਾਲਾ ਹੁੰਦਾ। ਤੂੰ ਤੇ ਮੈਨੂੰ ਨੌਕਰਾਣੀ ਤੋਂ ਭੈੜੀ ਰੱਖਿਆ ਹੋਇਆ ਵਾ ਕਿ ਸਾਰੀ ਦਿਹਾੜੀ ਕੰਮ ਲੱਗੀ ਰਹੇ,
ਨਹੀਂ, ਨੌਕਰਾਣੀਆਂ ਤੇ ਮੈਂ ਕੀ ਫਾਹੇ ਲਾਤਾ? ਵੰਨ ਸਵੰਨਾ ਤੂੰ ਪਾਉਣੀ, ਵੰਨ ਸਵੰਨੇ ਤੂੰ ਮੂੰਹ ਤੇ ਲਾਉਣੀ। ਇਹ ਨੌਕਰਾਣੀਆਂ ਨੇ, ਉਹ ਲੱਛਣ ਕਿੱਥੇ ਆ? ਵੰਨ ਸਵੰਨੇ ਜਿਹੜਾ ਸੂਟ ਪਾਉਣੀ, ਉਹਦੇ ਨਾਲ ਦੇ ਤੂੰ
ਇਹ ਮੈਂ ਆਪਣੇ ਬੰਦੇ ਦੀ ਕਮਾਈ ਪਾਉਣੀ ਆ, ਮਤਲਬ ਤੇਰੀ ਕਮਾਈ ਨਹੀਂ ਪਾਉਣੀ।
ਬਕਵਾਸ ਕਰਨ ਨੂੰ ਵੀਹਾਂ ਵਰਗੀ, ਗਿੱਠ ਤੇਰੀ ਜ਼ਬਾਨ ਲੱਗੀ, ਤੈਨੂੰ ਮੈਂ ਤੋਰਦੀ ਆ।
ਮਾਤਾ, ਛੱਡੇਗੀ ਮੇਰਾ ਖਹਿੜਾ, ਕੋਈ ਕੰਮ ਕਰਨ ਦੇਂਗੀ ਮੈਨੂੰ
ਕੰਮ ਕਰ ਕਰ ਜਿਹੜੇ ਤੂੰ ਢਾਲਾਂ ਪਵਾਈ ਜਾਂਦੀ, ਕੰਮ ਜਿਹੜੀਆਂ ਤੂੰ ਕਰਦੀ ਆ।
ਮੇਰੇ ਬੈਠੀ ਰਹਿੰਦੀ ਆ।
ਤੂੰ ਉਹਨੇ ਨਹੀਂ ਬੋਲਣੋਂ ਹਟਣਾ।
ਹਾਂ, ਮਾਂ ਨੂੰ ਨਾ ਆਖੀਂ ਆਪਣੀ ਨੂੰ ਵੀ ਤੂੰ ਆ ਜਾ,
ਨਹੀਂ, ਚੁੱਪ ਕਰ ਜਾ, ਉਹਨੂੰ ਹਾਰਨਾ ਪੈਣਾ, ਤੁਸੀਂ ਕਿੱਥੇ ਹਾਰਨਾ ਵਾ?
ਨਹੀਂ, ਬਕਵਾਸ ਹੀ ਬੜਾ ਕਰਦੀ, ਮਾਸਾ ਕੁ ਜਿੰਨਾ ਨਿਆਣਾ ਭੁੱਖਾ ਰਹਿ ਗਿਆ, ਇਹਨੂੰ ਇਹਦੇ ਪੇਕੇ ਸਿਰੇ ਤੋਂ ਕੁੜੀਏ ਜਾਣਾ ਨਹੀਂ, ਸੱਦ ਦੇ ਇਹਦੇ ਪੇਕੇ ਤੇ ਅੱਗੇ ਲਾਉਣੇ ਇਹਨੂੰ।
ਹਾਂ, ਹੈਗੇ ਵੀ ਸੱਦ ਦੇ ਤੇਰੀ ਕੁੜੀ ਦੇ ਸੱਸ ਨੂੰ, ਪਰ ਉੱਥੇ ਕੀ ਰੰਗ ਲਾਉਂਦੀ, ਮੈਂ ਸੁਣਿਆ ਸਾਰਾ ਕੁਝ। ਤੂੰ ਮੱਤਾਂ।